ਵਧੀਆ ਵਧੀਆ, ਠੀਕ ਠਾਕ। ਕਿੱਥੇ ਰਹਿ ਗਿਆ ਤੂੰ?
ਆਹ ਕੱਪ ਦੀਦੀ ਨੇ ਸਾਡੇ ਲਈ ਲਿਆਂਦੇ ਲੱਗਦਾ।
ਅੱਛਾ, ਜਾਂਦਾ ਨਹੀਂ ਇੱਥੇ ਕੰਮ ਦੁਕਾਨ ਤੇ?
ਜਿੰਨੀ ਵਾਰੀ ਆਈ ਉਹਨਾਂ ਨੂੰ ਇਹਨਾਂ ਕੱਪਾਂ 'ਚ ਚਾਹ ਮਿਲਦੀ ਹੈ।
ਅੱਛਾ, ਮੈਂ ਤਾਂ ਅੱਜ ਦੁਕਾਨ ਤੇ ਲੱਗਿਆ।
ਉਹ ਹਾਂ, ਸੇਵਾ ਹੋ ਗਈ।
ਗਰਮੀ ਤੇ ਨਹੀਂ ਕਿੰਨੀ ਲੱਗਣ ਦੀ? ਨਹੀਂ, ਠੀਕ ਹੈ ਹੁਣ ਤੇ ਮੌਸਮ।
ਮੈਨੂੰ ਕੋਈ ਹਾਂ
ਦੀਦੀ, ਹੁਣ ਤੇ ਮੌਸਮ ਬਦਲ ਗਿਆ ਹੈ।
ਰਸੋਈ ਚ ਹੋ ਗਿਆ।
ਹੂੰ, ਤੇਰਾ ਜੀ ਤੇਰਾ ਜੀ ਘਰ ਘਰ ਘਰੇ ਘੱਟ ਹੀ ਲੱਗਦਾ ਤੇਰਾ ਜੀ।
ਹਾਏ, ਭਾਜੀ ਨੇ ਦੇਖਿਆ ਮੈਂ ਚਾਹ ਨੂੰ ਕਿੱਡੀ ਛੇਤੀ ਕੁਰਸੀ ਖਿੱਚੀ ਅੱਗੇ।
ਡਾਕਟਰ ਨੇ ਚਾਹ ਬੰਦ ਕੀਤੀ ਤੁਹਾਡੀ।
ਹੂੰ,
ਹੂੰ।
ਵਧੀਆ ਵਧੀਆ, ਠੀਕ ਠਾਕ ਹੈ।
ਡਾਕਟਰ ਨੇ ਬੰਦ ਕੀਤੀ ਕਿ ਮੈਂ ਤਾਂ ਨਹੀਂ ਕੀਤੀ ਹੈਗੀ।
ਆਹ ਗੱਲ ਸਹੀ, ਡਾਕਟਰ ਤੇ ਬਹੁਤ ਕੁਝ ਕਹਿੰਦੇ, ਹੁਣ ਡਾਕਟਰ ਥੋੜੀ ਮੰਨਣੀ। ਜਿਹੜਾ ਤੁਹਾਨੂੰ ਕਹੇ ਚਾਹ ਬੰਦ ਕਰਨੀ, ਉਧਰ ਤੇ ਅਸੀਂ ਮੂੰਹ ਨਹੀਂ ਕਰਦੇ।
ਮੈਂ ਕਿਹਾ ਚੱਲ ਆ ਦੁਕਾਨ ਤੇ ਕਦੋਂ ਆਏਗਾ ਫਿਰ?
ਲੈ ਚੱਕ, ਇੰਨਾ ਇੱਜ਼ਤ ਮਾਣ।
ਮੈਂ ਜਿੰਨੀ ਵਾਰ ਆਵਾਂ ਇਸ ਘਰ 'ਚ, ਇਹੀ
ਡਾਕਟਰ ਲੱਗਣਾ
ਉਹ ਨਹੀਂ।
ਕੱਪ ਵਿੱਚ ਮੈਨੂੰ ਚਾਹ ਪੀਣੀ ਚਾਹੀਦੀ।
ਹੈਂ?
ਰਾਜੇ ਨੂੰ ਮੈਂ ਕਿਹਾ, ਮੈਂ ਹੁਣ ਦੋਵਾਂ ਦੇ ਅਕਾਊਂਟ 'ਚ ਪੈਸੇ ਪਾਈ ਨਾ।
ਅੱਛਾ,
ਹੋਰ ਪੁੱਤਰੀ
ਟੀਮ ਦੇ ਲਾਇਆ ਕਰੇਗਾ ਹੁਣ।
ਮੈਂ ਕਿਹਾ ਤੁਸੀਂ ਮੁੜ ਫੋਨ ਕੱਟਤਾ ਏ।
ਹੈਂ?
ਨਮਕੀਨ ਭਾਜੀ ਵਾਸਤੇ ਸਪੈਸ਼ਲ ਰੱਖਿਆ ਹੋਇਆ ਲਸਣ
ਕਿੰਨੇ ਵਜੇ ਉੱਠਿਆ? ਹਾਂ,
ਹੂੰ ਹੂੰ।
ਵਾਲਾ, ਵੀ ਇਹੀ ਖਾਣਾ ਭਾਜੀ ਨੇ। ਅਮਨ, ਤੈਨੂੰ ਤਮੀਜ਼ ਹੈ ਨਹੀਂ?
ਅੱਛਾ,
ਚਾਹ ਵਾਲੇ ਟੇਬਲ ਉੱਤੇ ਤੇ ਪੈਰ ਰੱਖਤੇ ਨੇ।
ਤੂੰ ਆ ਕਿੱਥੋਂ ਲਿਆਂਦੇ ਈ? ਉਹਦਾ ਪਿੰਡ ਲਾਲੀ ਵੇਚਣ ਆਉਂਦਾ ਸੀ ਡੱਬੇ।
ਬਸ ਵਧੀਆ।
ਲੈ।
ਘਰੇ ਰੱਖੇ ਨਹੀਂ ਹੈਗਾ ਕੋਈ?
ਹੈਂ?
ਨਹੀਂ, ਇਹ ਅੰਮਾ ਪਿਛਲੀ ਵਾਰੀ ਵੀ ਹੈਗੇ ਸੀ ਤੇ ਪਿਛਲੀ ਵਾਰੀ ਵੇਖੇ ਨਹੀਂ ਹੈਗੇ।
ਘਰੇ ਰੱਖੇ ਨਹੀਂ ਕੋਈ?
ਨਾ, ਮੈਂ ਨਹੀਂ ਵੇਖਿਆ ਹਜੇ ਤੱਕ।
ਵੀ ਡਾਕਟਰ ਕੋਲ ਜਾਣਾ ਕਿ ਵਿਆਹ ਜਾਣਾ? ਕਿੱਡੀ ਲਿਪਸਟਿਕ ਥੱਪੀ ਜਾ ਰਹੀ ਹੈ। ਮੈਂ ਤੇ ਮੈਂ ਤਾਂ ਲਾਈ ਹੋਈ ਏ। ਅੱਛਾ, ਵਿਆਹ ਤੋਂ ਬਾਅਦ ਪਤਾ ਨਹੀਂ ਕੀ ਹੁੰਦਾ, ਲਿਪਸਟਿਕ ਨਾ ਲਾਓ ਤੇ ਮੂੰਹ ਸੋਹਣਾ ਨਹੀਂ ਲੱਗਦਾ। ਵਿਆਹ ਤੋਂ ਪਹਿਲਾਂ ਕਿਹੜਾ ਲਾਉਂਦੇ ਹਾਂ, ਉਦੋਂ ਵੀ ਤੇ ਉਹੀ ਮੂੰਹ ਸੀ ਤੇ ਹੁਣ ਵੀ ਉਹੀ ਮੂੰਹ ਹੈ। ਤੇ ਪਰ ਜੇ ਲਿਪਸਟਿਕ ਨਾ ਲਾਓ ਤੇ ਸਾਰੇ ਕਰਨ ਲੱਗ ਜਾਂਦੇ, ਹਾਏ ਤੂੰ ਲਿਪਸਟਿਕ ਨਹੀਂ ਲਾਈ। ਗਾਣੇ ਬੰਦ ਕਰ ਅਮਨ, ਕਾਪੀਰਾਈਟ ਆਇਆ। ਅਮਨ, ਰਾਜਾ ਪਤਾ ਕਹਿੰਦਾ ਮੈਂ ਸੌਣਾ ਹੈ ਪੁੱਤ। ਹੈ ਸੌਂਦੀ ਕਿਤੇ ਇਹ? ਉਹਦੇ ਕੰਨ ਤੇ ਜੂੰ ਨੀ ਸਰਕਣ ਦੀ।
ਅੜੇ ਸੀ ਮੈਂ ਆਈ।
ਲੈ ਮੇਰਾ ਪਰਸ ਦੇ ਦੇ, ਮੇਰੀ ਦਵਾਈ ਪਈ ਉਹਦੇ ਚ, ਮੈਂ ਦਿਖਾਣੀ ਹੈ। ਅਮਨ ਕਹਿੰਦਾ ਤਿੰਨ ਦਿਨ ਹੋ ਗਏ ਮੈਂ ਸੁੱਤਾ ਨਹੀਂ, ਕਹਿੰਦਾ ਮੈਂ ਅੱਜ ਫੇਰ ਮੈਨੂੰ ਜਾਗਣਾ ਪੈਣਾ। ਆਹ ਕੀ ਹੈ? ਹਾਂ ਵਧੀਆ, ਪਹਿਲਾਂ ਪਰਫਿਊਮ ਲਾ ਲਈਏ। ਚੱਕੋ ਜੀ। ਫਤਿਹ, ਮੈਂ ਆ ਗਈ ਪੁੱਤ ਡਾਕਟਰ ਕੋਲ ਜਾ ਕੇ, ਤੇ ਤੁਸੀਂ ਅੰਦਰ ਟੀਵੀ ਦੇਖ ਲਓ ਦੀਦੀ ਹੋਰਾਂ ਨਾਲ। ਦੀਦੀ ਹੋਰਾਂ ਟੀਵੀ ਦੇਖ ਲਓ, ਠੀਕ ਹੈ ਪੁੱਤ? ਚਲੋ ਪੁੱਤ, ਚਲੋ, ਸਿਆਣਾ ਪੁੱਤ ਹੈ ਮੇਰਾ। ਸਿੰਮੂ ਬਾਏ। ਪੁੱਤ ਤੂੰ ਕੀ ਕਰੇਂਗਾ ਨਾਲ ਫਤਿਹ? ਉਹ ਹੀ ਬਿਨਾ ਮਤਲਬ ਤੋਂ ਸੱਗੀ ਨਾ ਪਰਾਂਦਾ ਹੈ ਫਤਿਹ। ਉਹ ਫਤਿਹ, ਕਿੰਨੇ ਮੰਗਾਇਆ ਠੰਡਾ? ਸਾਡੇ ਸਾਰੇ ਲਈ ਮੰਗਾਇਆ ਸੀ ਕੋਈ?
ਅੱਛਾ, ਜੁੱਤੀ ਕਿੰਨੀ ਦਿੱਤੀ ਹੁਣ?
ਸੋਨੂੰ ਪਹਿਲਾਂ ਪੀ ਆਉਂਦੇ ਆ ਜਾ ਕੇ।
ਤਿੰਨ ਹਜ਼ਾਰ ਦੀ ਹੈ।
ਦੀਦੀ, ਆ ਵੀ ਸੋਹਣੀ ਹੈ।
ਚਲੋ ਉਹ ਠੀਕ ਮੰਨਦੇ ਕੁਆਲਿਟੀ ਦਾ ਹੈਗੀ ਉਹ।
ਦੀਦੀ, ਮੇਰਾ ਤਾਂ ਸ਼ਰਾਰਾ, ਮੇਰੇ ਸ਼ਰਾਰੇ ਨਾਲ ਤਾਂ ਨਹੀਂ ਪੰਜਾਬੀ ਸੋਹਣੀ ਲੱਗਣੀ।
ਹਾਂ, ਚਲੋ ਮੈਂ ਪੱਗ ਦੀ ਫੋਟੋ ਭੇਜਦੀ ਆ।
ਸ਼ੇਪ ਵੀ ਇਹੀ ਲਈ ਸੀ।
ਹਾਂ, ਸਾਢੇ ਅੱਠ ਮੀਟਰ ਲੈਣੀ ਉਹਦੀ ਪੱਗ।
ਬੋਲੋ ਮੈਡਮ।
ਸ਼ਰਾਰੇ ਨਾਲ ਪਾਉਣ ਵਾਸਤੇ ਤੇ ਆਹਾਂ ਜੁੱਤੀਆਂ।
ਤੇ ਗੱਲ ਮੈਂ ਜੋ ਮਰਜ਼ੀ ਲੈ ਲਿਓ ਚੰਗਾ।
ਦੀਦੀ, ਆਹ ਵਾਲੀ ਜੁੱਤੀ ਵਧੀਆ ਲੱਗੂਗੀ।
ਕਿਉਂਕਿ ਮੇਰੇ ਸ਼ਰਾਰੇ ਨਾਲ ਪੰਜਾਬੀ ਸੋਹਣੀ ਨਹੀਂ ਲੱਗਣੀ।
ਫਿਰ ਤੂੰ ਆ ਲੈ ਲੈ।
ਵਧੀਆ ਲੱਗੂਗੀ ਇਹ।
ਅਗਰ ਤੁਸੀਂ ਲੈਵੈਂਡਰ ਨਾਲ ਗੋਲਡਨ ਪਾਓਗੇ, ਉਹ ਵੀ ਚੱਲ ਜਾਂਦੀ ਹੈ।
ਮੈਂ ਤੈਨੂੰ ਐਂ ਕਹਿ ਰਹੀ ਪੁੱਤ, ਜਿਹੜੀ ਪੇਸਟਿੰਗ ਪੱਟੀ ਲਵਾਣੀ ਉਹਦੇ ਨਾਲ ਮੈਚ ਕਰ। ਅਮਨ, ਆ ਦੇਖੀ।
ਹਾਂ, ਸੋਹਣੀ ਲੱਗੂਗੀ ਇਹ ਤਾਂ।
ਮੈਨੂੰ ਵਧੀਆ ਲੱਗੂਗੀ। ਇੰਨੀਆਂ ਜੁੱਤੀਆਂ ਨੇ ਪਰ ਸਾਨੂੰ ਕੋਈ ਜੁੱਤੀ ਅਜੇ ਤੱਕ ਪਸੰਦ ਨਹੀਂ ਆ ਰਹੀ। ਕਲਰ ਸਿਲੈਕਸ਼ਨ ਹੀ ਨਹੀਂ ਹੋ ਪਾ ਰਹੀ ਹੈਗੀ। ਜੁੱਤੀ ਬੜੀ ਸੋਹਣੀ ਪਰ ਲਾਈਟ ਹੈ, ਤੁਹਾਡਾ ਤੁਹਾਡਾ ਸੂਟ ਥੋੜਾ ਡਾਰਕ ਹੈ ਹਨਾ।
ਵੀਡੀਓ ਚੱਲ ਨਹੀਂ ਰਹੀ ਅਮਨ।
ਅਮਨ, ਤੂੰ ਤਾਂ ਕਰ ਲੈ।
ਸਕਰੀਨ ਫੋਟੋ ਕੱਢ, ਮੇਰਾ ਫੋਨ ਦੇ।
ਸਕਰੀਨਸ਼ਾਟ ਹੀ ਨਾ ਹੋਵੇ ਕਿਤੇ।
ਆਹ ਤਾਂ ਮੈਨੂੰ ਆ ਹੀ ਨਹੀਂ ਰਹੀ।
ਆ ਦੇਖ ਲੈ ਭੈਣੇ,
ਛੋਟਾ ਸਾਈਜ਼ ਹੈ।
ਇਹ ਕਲਰ ਚੱਲ ਸਕਦਾ ਉਹਦੇ ਨਾਲ।
ਨਹੀਂ ਨਹੀਂ
ਚੱਲੂ ਭੈਣੇ ਤੋਂ ਕਲਰ।
ਨਾ ਨਾ ਮੈਨੂੰ ਤਾਂ ਜੁੱਤੀ ਐਵੇਂ ਜਿਵੇਂ ਮੰਗ
ਇਹ ਛੋਟਾ ਛੋਟਾ ਚਾਲੀ ਨੰਬਰ ਹੈ
ਨਾ, ਇਹ ਛੋਟਾ
ਕੇ ਪਾਈ ਹੁੰਦੀ ਹੈ।
ਭੈਣੇ।
ਲੈ।
ਹਾਂਜੀ ਭੈਣੇ, ਆਊਗਾ ਸਾਈਜ਼ ਫਿਰ।
ਮੇਰੇ ਪ੍ਰੋਪਰ ਸਾਈਜ਼ ਕਾਹਤੋਂ ਨਹੀਂ ਬਣਾਇਆ ਹੈਗਾ?
ਅਮਨ, ਇਹਦੇ ਚ ਬਲ- ਇਹਦੇ ਚ ਐਂ ਲੱਗ ਰਿਹਾ ਵਾਈਟ ਕਲਰ ਹੈ।
ਤੁਹਾਡਾ ਮੇਜ਼ ਦੀ ਭੈਣੇ ਜੁੱਤੀ ਹੈ, ਤੁਸੀਂ ਦੱਸੋ ਕੀ ਕਮੀ ਲੱਗਦੀ ਹੈ, ਮੈਂ ਛੋਟਾ ਬਣਾ ਦੂੰਗਾ।
ਨਾ, ਮੇਰੀ ਇਹਦੀ ਫਿਟਿੰਗ ਹੀ ਨਹੀਂ ਪਸੰਦ ਹੈਗੀ।
ਲੈ ਵੀਰੇ, ਇਹਦੇ ਚ ਦਿਖਾ ਹੋਰ।
ਖੜੇ ਹੋ ਦੇਖੋ ਭੈਣੇ, ਮਾੜੇ ਜਾ ਕੇ ਆ ਦੋਨੇ ਪਾਓ ਭੈਣੇ।
ਖੜੀ ਹੋ ਕੇ ਤੁਰ ਕੇ ਦੇਖ ਲੈ।
ਮੇਰੇ ਤੋਂ ਨਹੀਂ ਖੜੇ ਹੋਇਆ ਜਾਂਦਾ।
ਆਹੀ ਹੱਦ ਹੋ ਗਈ।
ਭੈਣੇ ਫਿਰ ਇਹ ਤੋਂ ਜ਼ਿਆਦਾ ਫਿਟ ਨਹੀਂ ਆਉਂਦੀ।
ਆਹ ਡਿਜ਼ਾਈਨ ਦਿਖਾ ਵੀਰੇ।
ਕਿਹਦੇ ਆਂਚ ਤੁਸੀਂ ਫਿਰ ਇਹਦੇ ਨਾਲ ਦੀ ਮਿਲੂ ਸੇਮ ਹੀ।
ਅਮਨ, ਤੁਰ ਕੇ ਦੇਖ, ਸ਼ੀਸ਼ੇ 'ਚ ਦੇਖ ਯਾਰ ਆਪੀ।
ਸੇਮ
ਆ ਆ ਆ ਪਿਆ ਸੋ ਚਲੋ।
ਲੈ, ਹੋ ਗਈ ਰਿਹਾ ਤੈਨੂੰ।
ਹਲੋ ਭੈਣੇ,
ਕਹਿੰਦੀ ਮੈਂ ਕਦੋਂ ਰਹਿਣ ਜਾ ਰਿਹਾ।
ਆ ਚੱਕੋ। ਇਹ ਵੀ ਚੱਲ ਸਕਦਾ ਭੈਣੇ ਦਾ।
ਆ ਵੀ ਸੋਹਣੀ ਆ।
ਆ ਬਾਬਾ ਦੋਨੇ ਪਾਓ ਭੈਣੇ ਜੀ। ਕੰਫਰਟ ਹੈ ਜੁੱਤੀ ਬਹੁਤ ਹੈ ਭੈਣੇ ਇਹ ਵਾਲੀ। ਥੋੜੀ ਜਿਹੀ ਸ਼ੇਪ ਬਹੁਤ ਸੋਹਣੀ ਜੁੱਤੀ ਦੀ।
ਲੈ ਅਮਨ।
ਦੇ ਔਰ ਇਹਦੀ ਜਿੱਦਾਂ ਪੰਜਾਬੀ
ਸਿਲਾਈ
ਆ ਵੀ ਸੋਹਣੀ ਹਾਂ,
ਹੈ।
ਜਿਹੜੇ ਮੈਂ ਟਾਈਮ ਆ ਤੂੰ ਛੋੜਾ ਹੈ ਸਿਲਾਈ ਥੋੜਾ ਹੁੰਦਾ ਪਿਓ ਇਸ ਸਮਾਂ
ਜਿਹੜੀਆਂ ਅੱਗੋਂ ਘੁੱਟਵੀਂ ਜੀ ਫਿਟਿੰਗ ਆਈ।
ਨਹੀਂ, ਰੰਗ ਦੇਖ।
ਇਸ ਸਮਾਂ ਸਿਲਾਈ ਜਿਹੜਾ
ਹਾਂ, ਰੰਗ ਵੀ ਸੋਹਣਾ ਜਿਹਾ
ਰੰਗ
ਹੁੰਦਾ ਜਿਹੜਾ ਹੁੰਦਾ
ਚੱਲ ਜਾਣਾ।
ਤਾਂ ਦੀਦੀ ਕਰ ਗਿਆ ਮੈਚ ਤੁਹਾਡੀ ਜੁੱਤੀ ਉਹਦੇ ਨਾਲ।
ਹੂੰ ਤੇ ਦਬਕੇ ਸੂਟ ਦਾ ਵੀ ਵਰਕਾ ਹੀ ਨਹੀਂ ਹੋਇਆ। ਚਲ ਚੁੱਪ ਕਰ, ਲੈ ਲੈ।
ਹਾਂ,
ਮੈਨੂੰ ਦਿਖਾ ਦੇ ਚ ਕਲਰ ਭਰਾਵਾ।
ਬਣੀ ਤੋਂ ਬਣੀ ਤੋਂ ਵਾਈਟ ਬਣਾ ਆਪਣੀ ਐਸੀ ਮੈਂ ਦੇਤੇ ਦਿਖਾ ਬਣੇ।
ਵੀ ਡ- ਮੈਨੂੰ ਤੇਰਾ ਨਾਂ ਨਾ ਹੋਰ ਹੀ ਆਈ ਜਾਂਦਾ।
ਕਲਰ ਵੀ ਦਿਖੇਗੇ। ਇਹ ਕਲਰ ਵਿੱਚ ਨਹੀਂ ਮਿਲਦੇ, ਇਹ ਕਲਰ ਦੇ ਵਿੱਚ ਸੀ ਦੋ ਹੀ ਧਿਆਨ ਨੇ। ਆ ਦੇਵਾ ਛੋਟਾ ਜਿਹਾ ਨਾਲ ਦਾ ਭੈਣੇ।
ਕਰਕੇ ਦੇ। ਨਹੀਂ ਦੀਦੀ, ਬੋਲੀ ਪਾ ਕੇ ਦੇਖ। ਦੀਦੀ, ਬੋਲੀ ਪਾ ਕੇ ਦੇਖ ਪੈਂਦੀ ਕਿ ਨਹੀਂ।
ਨਹੀਂ ਦੇਵਾ ਛੋਟਾ ਸਾਈਜ਼ ਦੇ ਵਿੱਚ ਤੁਹਾਨੂੰ
ਆ ਥੋੜਾ ਜਿਹਾ ਖੁੱਲਾ ਲੈ। ਹਾਂ, ਕਲਰ ਨਹੀਂ ਚਾਹੀਦਾ ਭਰਾ ਮੈਨੂੰ, ਕਲਰ ਉਹੀ ਚਾਹੀਦਾ ਦੂਜਾ। ਆਹ ਕਲਰ ਚਾਹੀਦਾ ਮੈਨੂੰ।
ਦੇ ਭੈਣੇ। ਇਹ ਤੋਂ ਬਗੈਰ ਤੇਰੇ ਸੂਟ ਨਾਲ ਮੈਚਿੰਗ ਹੋ ਰਹੀ ਭੈਣੇ ਇਹਦੇ ਨਾਲ।
ਆ ਦੇਖਾ ਖੁੱਲਾ। ਹੁਣ ਮੈਂ ਉਹਦੇ ਰੂਟ ਨਾਲ ਥੋੜੀ ਮੈਚਿੰਗ ਕਰਨੀ ਹੈ, ਮੈਂ ਆਪਦੇ
ਆਧਾ
ਆਹ ਹਾਲ ਹੈ ਸਾਡਾ, ਦੇਖ ਲਓ।
ਰੂਟ ਨਾਲ ਮੈਚਿੰਗ ਕਰਨੀ।
ਆਹ ਹਾਲ ਸਾਡਾ ਆਪਣੇ ਵਾਸਤੇ, ਸਾਨੂੰ ਕੋਈ ਜੁੱਤੀ ਪਸੰਦ ਨਹੀਂ ਆ ਰਹੀ ਮੈਨੂੰ।
ਨਾਲੇ ਇਹਨੂੰ ਸਾਈਜ਼ ਦੇਖ ਗਈ ਆ ਵੀ ਆਹ ਸਾਈਜ਼ ਆਹ ਕਲਰ ਬਣਾਉਣੇ, ਫਿਰ ਵੀ ਮਾਂ ਦੇ ਪੁੱਤ ਨੇ ਮੈਨੂੰ ਹੋਰ ਹੀ ਹੋਰ ਹੀ ਕੁਝ ਕਰਤਾ।
ਹਾਂ, ਨਹੀਂ, ਸਾਰੀਆਂ ਜੁੱਤੀਆਂ ਤੇਰੇ ਲਈ ਬਣਾਉਣੀਆਂ ਸੀ। ਲੂਜ਼ ਹੋ ਗਈ ਥੋੜੀ ਜਿਹੀ।
ਆਧਾ ਮਤਲਬ ਹੋਊਗੀ ਭੈਣੇ, ਕੋਈ ਨਹੀਂ।
ਬਹੁਤ ਟਾਈਟ ਆਈ।
ਹੁਣ ਤੈਨੂੰ ਨਹੀਂ ਪਸੰਦ ਆਈ ਉਹ ਅੱਡ ਗੱਲ ਹੈ, ਤੂੰ ਸਾਈਜ਼ ਦੇਖ ਗਈ ਹੈ ਐਡਵਾਂਸ ਚ।
ਇਹ ਛੇ ਨੰਬਰ ਹੈ ਜੀ, ਇਹ ਪੰਜ ਨੰਬਰ।
ਹਾਏ, ਬਹੁਤ ਟਾਈਟ ਆ ਤਾਂ।
ਇਹ ਤੁਸੀਂ ਛੇ ਨੰਬਰ ਲੈ ਕੇ ਆਓ ਜੀ, ਪੰਜ ਪੰਜ ਨਾਲ ਲਓ ਭੈਣੇ।
ਬਈ ਦੋ ਦਿਨ ਹੋਰ ਹੈਗੇ ਨੇ, ਚੰਗੀ ਤਰ੍ਹਾਂ ਪ੍ਰੋਪਰ ਦੱਸ ਕੇ ਜਾਓ ਤੇ ਫਿਰ- ਫੇਰ ਬਣ ਗਈਆਂ।
ਮੰਗ ਕੇ ਪਾਈ ਹੁੰਦੀ ਏ।
ਖੜੀ ਤੇ ਕਿੱਡੀ ਗੱਲ ਕਹਿ ਦਾਂ ਕਿ ਮੰਗ ਕੇ ਪਾਈ ਸੋਨੂ ਦੀਦੀ ਦੀ।
ਆਲਾ ਭੈਣੇ, ਇੱਕ ਆ ਪਈ ਹੈ ਛੋਟੇ ਬੱਚੇ ਦੀ ਪਰਸ।
ਹਾਂ, ਆ ਦੇਖ।
ਆਹ ਦੇਖ ਲੈ ਭੈਣੇ, ਇਹ ਉਹ ਉਹ ਦੇਖੋ ਉਹਦੇ ਵਿੱਚ ਡਿਜ਼ਾਈਨ ਭੈਣੇ।
ਇਹਨਾਂ ਦਾ ਤੇ ਪਤਾ ਨਹੀਂ, ਮੈਂ ਆਪਣੀਆਂ ਜੁੱਤੀਆਂ ਪਸੰਦ ਕਰਾਂ ਹੁਣ।
ਕਲਰ ਚੇਂਜ ਹੋ ਗਿਆ।
ਆਲਾ ਭੈਣੇ, ਇਹਦੀ ਸ਼ੇਪ ਬਹੁਤ ਸੋਹਣੀ ਜੁੱਤੀ ਦੀ।
ਤੁਹਾਡਾ ਤਾਂ ਪਤਾ ਨਹੀਂ, ਮੈਂ
ਕਲਰ ਅਮਨ, ਕਲਰ ਬਹੁਤ ਪਿਆਰਾ।
ਸੋਨੂ, ਤੁਹਾਡਾ ਤਾਂ ਪਤਾ ਨਹੀਂ, ਮੈਂ ਤਾਂ ਪਸੰਦ ਕਰਾਂ।
ਇਹ ਵੈਲਵਟ ਉੱਤੇ ਨਹੀਂ ਨਾ ਜੀ,
ਅਮਨ, ਓਕੇ ਆ। ਇੱਕੋ ਹੀ ਆ,
ਆ ਦੇਖੋ ਜੁੱਤੀ, ਇੱਕ ਉੱਤੋਂ ਮੈਂ ਸਲਵਾਰ ਪਾਈ ਲਾਈਟ
ਇੱਕੋ ਹੀ ਇੱਕ ਹੀ ਹੋਇਆ, ਆਹੀ ਚੀਜ਼ ਹੋ ਗਈ ਸਾਰੀ।
ਕੋਈ ਆ। ਘੈਂਟ ਅਮਨ, ਘੈਂਟ ਅਮਨ, ਘੈਂਟ।
ਤੇ ਉਹਦੇ ਨਾਲ ਬੜੀ ਘੈਂਟ ਲੱਗਣ ਦੀ ਹੈ।
ਮੇਰੇ ਸੂਟ ਦੇ ਦਬਕੇ ਦਾ ਕੰਮ ਵੀ ਹੈ ਨਹੀਂ।
ਤੇ ਕੋਈ ਗੱਲ ਨਹੀਂ,
ਤੇ ਐਂ ਤੋਂ ਫਿਰ ਚੱਲਦੀ।
ਦਬਕਾ ਮੈਂ ਕਹਾਂ ਸੋਨੂ ਵਾਲੇ ਦਾ, ਸੋਨੂ ਵਾਲੇ ਸੂਟ ਦੇ ਨਾਲ ਵਾਲੇ ਦਬਕਾ
ਨਾਲ ਹਾਏ, ਕਿੱਦਾਂ ਤੁਸੀਂ ਪਾਗਲ ਲੱਗ ਰਹੀਆਂ ਦੋਨੇ।
ਹੈ ਹੀ ਪਾਗਲ ਆ ਇਹ ਤੇ।
ਹੈ ਅਮਨ, ਤੁਸੀਂ ਪਸੰਦ ਕਰਦੀਆਂ ਰਹਿ ਜਾਣਾ, ਮੈਂ ਇੱਧਰੋਂ ਸਿਲੈਕਸ਼ਨ।
ਕਰਦੇ ਵੀਰੇ ਆਹ ਲੈ ਕੇ ਚੱਲੀਏ ਘਰੇ, ਜਿਹੜੀ ਉਹ ਟੈਟੂ ਨੂੰ ਖੁੱਲੀ ਕਰ ਲਿਆ ਕਰਾਂਗੇ।
ਨਹੀਂ ਘਰੇ ਨਹੀਂ, ਉਧਰ ਉੱਥੇ ਨਾਲ ਹੀ ਲੈ ਕੇ ਜਾਵਾਂਗੀ ਜਦੋਂ ਨੀ ਸੋਨੂ, ਉੱਥੇ ਨਾਲ ਲੈ ਕੇ ਜਾਵਾਂਗੀ ਜਦੋਂ ਲੱਗਿਆ ਜੁੱਤੀ ਟਾਈਟ ਲੱਗਣ ਉੱਥੇ ਬਹਿ ਜੀ।
ਇਹ ਬੜਾ ਭਾਰਾ ਵੇਖਿਆ ਆਪਣੇ ਪਿੰਡ ਮੋਤੀ ਚਰਨ ਨੇ ਪਾਇਆ ਹੁੰਦਾ ਸੀ ਮੋਢੇ ਤੇ ਨਾ। ਅਮਨ ਕਹਿੰਦੀ ਆ ਘਰੇ ਅੰਨੀ ਆ, ਮੈਂ ਸਾਰੀ
ਹੋਈ ਉਹਨੂੰ ਖੁੱਲੀ ਕਰਨਾ ਜਿਹੜੀ ਖੁੱਲੀ ਹੋਣੀ।
ਲੋ ਮੈਂ
ਜੁੱਤੀ ਡੱਬੇ 'ਚ ਪਵਾ ਦੇਣ ਲੱਗੇ, ਅਗਲਾ ਕਹਿੰਦਾ ਸਾਡੀ ਜੁੱਤੀ ਏ।
ਮੈਂ ਤੇ ਆਹ ਪਸੰਦ ਕਰ ਲਈ।
ਮੈਂ ਕਿਹਾ ਮੈਂ ਕਿਹਾ ਵੀਰੇ ਆਹ ਜੁੱਤੀ ਦਿਖਾ ਮੇਰਾ ਸਾਈਜ਼, ਕਹਿੰਦਾ ਇਹ ਹੈ ਨਹੀਂ, ਕਹਿੰਦਾ ਸਾਡੀ ਨਹੀਂ ਹੈਗੀ।
ਵੀਰੇ ਇੱਕ ਮਸਟਰਡ ਕਲਰ ਲਿਆ ਫਟਾਫਟ ਕੱਢ ਕੇ।
ਇੰਨੀਆਂ ਜੁੱਤੀਆਂ ਕਢਵਾ ਲਈਆਂ, ਕੋਈ ਜੁੱਤੀ ਪਸੰਦ ਨਹੀਂ ਆ ਰਹੀ ਮੈਡਮਾਂ ਨੂੰ ਇਹਨਾਂ ਨੂੰ।
ਬਸ ਹੋ ਗਏ ਭੈਣੇ,
ਹੋ ਗਈ ਸੈੱਟ, ਹੋ ਗਈ ਆ।
ਆ ਕਰ ਰਹੇ ਭੈਣੇ।
ਪਾ ਪਾ ਕੇ ਦੇਖੀ ਜਾ ਰਹੀਆਂ ਨੇ। ਮੈਂ ਵੀ ਆ ਲੈ ਲਾਂ।
ਉਹਨੂੰ ਮਸਟਰਡ ਕਲਰ ਕੱਢ ਇਦਾਂ ਦੀ ਸਟਾਈਲ 'ਚ ਕੋਈ
ਸਟਾਈਲ ਤੇਰੇ
ਉੱਠ ਕੇ ਤੂੰ ਤੁਰਨਾ ਨਹੀਂ ਹੈਗਾ, ਸਟਾਈਲ ਕੀ ਕਰੂਗਾ?
ਸੋਨੂੰ ਪਾ ਉਹਨਾਂ ਕੋ ਮਸਟਰਡ ਕਲਰ ਕੱਢ ਕੇ ਲਿਆ।
ਕਿਹੜਾ ਕਿਹੜਾ ਮਸਟਰਡ? ਤੂੰ ਮਸਟਰਡ ਕੀ ਕਰਨਾ? ਹੁਣ ਰੋਟੀ ਖਾ ਕੇ ਜਾਣੀ ਕਿ ਨਾਲ ਲੈ ਕੇ ਜਾਣੀ ਦਾਲ?
ਨਹੀਂ, ਨਾਲ ਲੈ ਕੇ ਜਾਵਾਂਗੇ।
ਅਰੇ ਵਾਹ, ਕਰੋ ਕਰੋ ਤਿਆਰੀ।
ਬਣਾਣੀ ਬਣੂਣੀ ਰੋਟੀ ਇਹਨੇ ਪਾਣੀਆਂ ਤਾਂ ਬੜਾ ਹੁੰਦਾ।
ਹਾਂ ਅਮਨ ਬਣਾਣੀ ਨਹੀਂ ਹੈਗੀ, ਉੱਥੋਂ ਲੈ ਕੇ ਜਾਵਾਂਗੇ।
ਤੇ ਢਾਬਾ ਵੀ
ਨਹੀਂ ਢਾਬੇ ਤੋਂ ਵੀ ਸੋਨੂ, ਢਾਬੇ ਤੋਂ ਵੀ ਜਾਂਦੀ ਰਹੀਏ ਕਿਤੇ।
ਮੈਂ ਕਿਹਾ ਦਾਲ ਹੈਗੀ ਹੈ ਨਾ, ਤੂੰ ਰਾਤ ਦਾ ਤੜਕਾ ਲਾਵਾਂ।
ਨਹੀਂ ਇਹਨੂੰ ਖੋਲ ਲੋ। ਨਹੀਂ ਮਾਸਾ ਅਜੇ ਵੀ ਪਏ ਨੇ।
ਮੈਂ ਬੰਦ ਕਰ ਦੇ ਘੁੱਟ ਕੇ।
ਹਾਂ ਹਾਂ
ਮੈਂ ਵੀਡੀਓ ਸ਼ੂਟ ਕਰਨੀ, ਸੂਟ ਨਾਲ ਹੀ ਰੱਖਣਾ।
ਆ ਲਾਲ ਬੁਟੀਕ ਏਸੀ ਲੱਗਿਆ ਹੋਇਆ ਸੁੱਖ ਨਾਲ।
ਇਹ ਪਤਾ ਸਾਰਿਆਂ ਨੂੰ, ਦੱਸ ਕੇ ਜ਼ਿਆਦਾ ਹੋ ਜਾਣਾ ਵੀ ਇੱਥੇ ਲੱਗਾ ਏ।
ਅਸੀਂ ਵੀ ਪਾਦੀਆਂ ਮਾਰ ਕੇ ਵੇਖ ਲਈਏ ਚਾਰ ਦਿਨ,
ਕੀ ਕਰਕੇ ਦੇਖ ਲਈਏ?
ਪਾਦੀਆਂ ਮਾਰ ਕੇ ਵੇ ਲੋਕੀ ਕਿੰਨੇ
ਅੱਛਾ ਓਏ ਓਏ ਆ ਗਏ ਬੰਦੇ। ਲੈ ਚਲੋ ਤਿਆਰੀ ਕਰੋ, ਪਿੰਡ ਚੱਲੀਏ।
ਖਾ ਕੇ ਆਏ ਕੁਛ? ਖਾ ਕੇ ਆਏ ਕੁਛ?
ਉਹ ਬੜੇ ਮੂੰਹ ਕਰ।
ਨਹੀਂ ਨਹੀਂ, ਤੂੰ ਖਾ ਲਿਆ। ਅੱਛਾ, ਤੂੰ ਬਿਮਾਰ ਹੈ ਨਾ।
ਆ ਕੀ ਖਾ ਰਹੀ ਦਾਲ?
ਦਮਨ, ਆਪਣੀ ਡਰੈਸ ਚੱਕ, ਪਿੰਡ ਜਾਣਾ।
ਚੱਲ ਦਮਨ ਛੇਤੀ ਕਰ ਪੁੱਤ, ਡਰੈਸ ਚੱਕ ਲੈ।
ਸੋਨੂ ਵਾਲੇ ਕਮਰੇ 'ਚ ਕੂਲੀ ਏਸੀ ਹੈ ਨਹੀਂ, ਵਿੱਚੋਂ ਕੰਧ ਪਾੜ ਦੇਣਾ।
ਇਹ ਉਹ ਕਮਰੇ 'ਚ ਲੈਟ ਲਾ ਲਓ, ਕਿਉਂ ਕਲਾਣਾ ਕੀਤਾ ਤੁਸੀਂ ਸਾਡਾ ਕਮਰਾ? ਮੈਂ ਤਾਲਾ ਲਾਉਣਾ ਕਿਸੇ ਦਿਨ ਵੀ।
ਉਹ ਕਲੈਣਾ ਨਹੀਂ ਹੈਗਾ, ਸੁੱਖ ਨਾਲ ਭਰਿਆ ਪਿਆ।
ਆਈ ਲੋਕ ਤੋੜਦਾ, ਆਈ ਲੋਕ ਤੋੜ ਕੇ ਤਾਲਾ।
ਆਹੋ,
ਸੋਨੂ ਉਹ ਸੁੱਖ ਨਾਲ ਭਰਿਆ ਪਿਆ, ਇੰਨੀਆਂ ਲੈਸ਼ਾਂ ਪਈਆਂ ਉਹ ਚ।
ਭਰਿਆ ਪਿਆ, ਲੈਟ ਹੈ ਨਹੀਂ।
ਨਹੀਂ ਬੇਟੇ, ਘਰੇ ਜਾ ਖਾਣੇ ਰੋਟੀ ਹੁਣ।
ਮਾਂ, ਕੀ ਹੋਇਆ ਸੀ ਉਦੋਂ?
ਹੂੰ
ਮੰਮਾ, ਤੁਹਾਨੂੰ ਸ਼ਰਟਾਂ ਗਈਆਂ ਸੀ ਲੈਣ ਨੂੰ, ਇਹਨਾਂ ਦਾ ਕਿਹਾ ਤੁਹਾਨੂੰ
ਉਦੋਂ ਡਾਕਟਰ ਦੇ
ਹੂੰ
ਲੈਣ ਨੂੰ ਮੇਰੇ ਬਾਰੇ
ਡਾਕਟਰ ਤੇ
ਉਹ ਕਹਿੰਦੇ ਕੁਛ ਨਹੀਂ, ਠੀਕ ਹੋ ਤੁਸੀਂ।
ਕੁਛ ਨਹੀਂ ਲਿਆ ਹੈਗਾ। ਆਪਦੇ
ਹੈਗੀ ਕਹਿੰਦਾ ਮੈਨੂੰ ਮਾਂ ਸਦਕੇ ਨਹੀਂ ਅਮਨ, ਦੇਖ ਮੇਰੇ ਮੁੰਡੇ ਨੂੰ ਕਿੰਨਾ ਧਿਆਨ। ਮੰਮਾ ਡਾਕਟਰ ਨੇ ਕੀ ਕਿਹਾ ਤੁਹਾਨੂੰ?
ਡਾਕਟਰ ਕਹਿੰਦਾ ਤੁਹਾਡੇ ਮੁੰਡੇ ਦੀ ਤੁਸੀਂ ਇੱਕ ਨਹੀਂ ਮੰਨਣੀ ਹੈਗੀ, ਉਹੀ ਤੁਹਾਨੂੰ ਤੰਗ ਕਰਦਾ।
ਸੋਨੂ
ਕੁਲਵਿੰਦਰ ਨੂੰ ਕਵਾਂਗੇ ਅਵਤਾਰ ਨੂੰ ਦਫ਼ਤਰ ਛੱਡ ਆ। ਪਾਗਲ ਹੋਈ ਤੂੰ?
ਨਹੀਂ
ਪਰ ਆਪਾਂ ਬਾਜ਼ਾਰ ਨਹੀਂ ਜਾਣਾ ਆਪਾਂ।
ਭਾਜੀ ਗੱਡੀ ਲੈ ਕੇ ਪਤਾ ਕਰੇਗਾ। ਆਪਾਂ ਜਾਵਾਂਗੇ ਦੋਨੇ ਜਣੀਆਂ, ਇਹਨਾਂ ਨੂੰ ਗੱਡੀ ਦੇ ਦਾਂਗੇ, ਭਾਈ ਲੈ ਆਊਗਾ। ਪਾਗਲ ਹੋ ਕੇ ਤੇਲ ਫੂਕਦਾ ਜਾਊ, ਗੱਡੀ ਤੇ ਪਹਿਲਾਂ ਇੱਕ ਜਣਾ ਤੇ ਸਕੂਟੀ ਘਰੇ ਲੱਗੀ ਪਈ ਹੈ।
ਕਾਹਦੇ ਤੇ ਜਾਵਾਂਗੇ ਦੋਨੇ ਜਣੀਆਂ? ਕਾਹਦੇ ਤੇ ਜਾਵਾਂਗੀਆਂ?
ਹਾਂ ਸਕੂਟੀ ਤੇ ਤੁਰ ਜਿਓ।
ਮੇਰਾ ਬੱਸ ਕਰਾ, ਮੈਂ ਅੱਗੇ ਬਿਮਾਰ ਆ ਸਕੂਟਰੀ ਤੇ।
ਆਪਾਂ ਨਿੱਕੇ ਨਿੱਕੇ ਕੰਮਾਂ ਤੇ ਬਾਜ਼ਾਰ।
ਭਾਜੀ ਮਰੂਤੀ ਤੇ ਆ ਜਾਣਗੇ ਹਨਾ? ਭਾਜੀ ਨੂੰ ਕਹ ਮਰੂਤੀ ਤੇ ਆ ਜਿਓ।
ਕਿਉਂ ਭਾਜੀ ਬਰੀਜਾ ਲੈ ਆਏਗਾ?
ਇਹ ਵਿਚਾਰੇ ਦੇ ਕਰਮਾਂ ਨੇ ਮਰੂਤੀ ਖਰਾਬ, ਚਲਾਣ ਕਟਾਣ ਦਾ ਮੁੜ ਕੇ ਖਰਾਬ ਹੋ ਜਾਂਦੀ ਹੈ।
ਚੱਲ ਭਾਜੀ ਬਰੇਰਾ ਤੇ ਆ ਜਾਊਗਾ, ਕੋਈ ਗੱਲ ਨਹੀਂ।
ਚਲਾਨ ਤੇਰੇ ਨਵੀਂ ਗੱਡੀ ਦਾ ਵੀ ਕਰਾ ਹੀ ਲੈਣਾ ਭਾਜੀ ਨੇ, ਤੈਨੂੰ ਜਿਹੜੀ ਮਰਜ਼ੀ ਦੇ ਦੇ।
ਹਾਂ
ਨਹੀਂ,
ਨਹੀਂ ਭਾਜੀ ਐਡਾ ਵੀ ਨਹੀਂ ਮਾੜਾ ਅਮਨ।
ਉਹਨੇ ਆਪ ਹੀ ਕਹਿਣਾ ਪੁਲਿਸ ਵਾਲੇ ਦੇ ਲੱਤਾਂ 'ਚ ਜਾ ਕੇ ਬ੍ਰੇਕ ਮਾਰਦਾ ਵੀ ਆ ਜਾਓ ਮੇਰਾ ਚਲਾਨ ਕਰੋ। ਮੈਂ ਬਾਬਾ ਕਰੋ ਮੇਰਾ ਚਲਾਨ ਨਹੀਂ ਹੋਇਆ। ਤੂੰ ਬਾਜ਼ਾਰ ਚ ਲੱਗ ਗਿਆ।
ਪਰਨੀਤ ਤੈਨੂੰ ਫੇਰ ਪੱਗ ਬੰਨਣ ਨੂੰ ਕੀ ਹੋ ਗਿਆ ਯਾਰ?
ਕੁਲਵਿੰਦਰ ਥੱਲੇ ਗੱਡੀ 'ਚ ਬੈਠਾ।
ਹੂੰ।
ਹਾਏ।
ਹਾਏ ਜਾਣਾ ਗਗਨ ਕਿੱਥੇ? ਸੋਨੂੰ ਛੇਤੀ ਕਰ ਤੂੰ, ਭਾਜੀ ਪਾ ਲਓ ਲੋੜ ਲੂਰ।
ਭਾਜੀ ਛੇਤੀ ਕਰੋ, ਭਾਜੀ ਥੱਲੇ ਵੇਟ ਕਰਨ ਦੇ ਨੇ।
ਭਾਈ ਨੇ ਸਕਰਟ ਰੱਖੀ, ਮੈਂ ਸਕਰਟ ਪਾਉਣੀ ਹੈ।
ਚਲੋ ਭਾਜੀ ਛੇਤੀ ਕਰੋ, ਛੇਤੀ। ਹਾਂਜੀ ਹਾਂ ਸਾਡੇ ਨਾਲ ਜਾਣਗੇ, ਠੀਕ ਹੈ।
ਕੱਪੜੇ ਵੀ ਜਾਣਾ।
ਮੇਰੀ ਗੱਲ ਸੁਣੋ, ਆਈਟਾਂ ਲਾਣੀਆਂ ਨੇ ਸਵੇਰੇ, ਸਾਰੇ ਬਾਸੀ ਫੈਮਿਲੀ ਲੱਗ ਜਾਓ ਤੇ ਆਈਟਾਂ ਦਾ ਚੱਕਾ ਉਧਰ ਲਾਣਾ, ਠੀਕ ਹੈ? ਤੁਰ ਪੋ।
ਗੱਡੀ ਤਾਂ ਬੰਦ ਕਰ ਦਿੰਦੇ।
ਬਾਕੀ ਉੱਧਰ ਲਾ
ਅੱਛਾ ਭਾਜੀ ਤੋਂ ਅੰਦਰ ਲੱਗਣੀ ਨਹੀਂ। ਭਾਜੀ ਤੁਹਾਡੀ ਬੇਇੱਜ਼ਤੀ ਖਰਾਬ ਕਰਤੀ ਭਾਜੀ ਨੇ।
ਬੇਇੱਜ਼ਤੀ ਹੁੰਦੀ, ਖਰਾਬ ਹੁੰਦੀ।
ਹੋਰ ਹੋ ਵਾਹਿਗੁਰੂ।
ਆਕਸੀਜਨ ਕਿੱਥੋਂ ਮਿਲਦੀ ਗੱਲ? ਆਕਸੀਜਨ ਆ ਜਦੋਂ ਬੂਹਾ ਆਪਾਂ ਖੋਲਦੇ, ਆਕਸੀਜਨ ਹੀ ਆਕਸੀਜਨ ਮਿਲੇ।
ਕਿਹਨੂੰ ਆਸਕੀਗਨ ਜਦੋਂ ਅਸੀਂ ਖੋਲਦੇ ਨੇ ਫਿਰ ਬਹੁਤ ਆਸਕੀਗਨ ਮਿਲਦੀ ਹੈ।
ਦਾਲ ਹੁਣ ਖਰਾਬ ਨਾ ਕਰ ਲਿਓ ਜਿਹੜੀ ਲਿਆਂਦੀ ਹੈ।
ਆ ਤੇ ਇੱਥੇ ਬਾਹਰ ਪਈ ਰਵੇ ਗੱਲਾਂ ਜੀ। ਆਏ ਉਹ ਨੈਟ ਚੱਲਣ ਨਹੀਂ ਦਿਆ।
ਇਹਨੂੰ ਸਵੇਰੇ
ਆਏ ਉਹ ਬੋਰਡ ਤਾਂ ਦੇ ਬੋਰਡ ਰਾਤ ਬੋਰਡ ਉਹਦੇ ਵਿੱਚ ਗਗਨ ਗਗਨ ਲਾਇਆ ਏ।
ਇਹ ਤੇ ਉਦੋਂ ਦਾ ਹੀ ਬੰਦ ਹੈ ਜਦੋਂ ਅਸੀਂ ਤੁਰੇ ਹਾਂ। ਮੈਂ ਨਹੀਂ ਲਾਇਆ ਇਹ, ਮੇਰਾ ਤੇ ਉਹੀ ਨਹੀਂ ਇੱਥੇ ਤੱਕ ਉਹ ਹੁੰਦਾ ਹੈਗਾ। ਇਹ ਨੈਟ ਉਦੋਂ ਦਾ ਹੀ ਬੰਦ ਹੈ ਜਦੋਂ ਦਾ ਅਸੀਂ ਘਰੋਂ ਤੁਰੇ ਹਾਂ ਨਾ, ਉਦੋਂ ਦਾ ਹੀ ਇਦਾਂ ਦਾ ਹੀ ਲਾਲ ਬੱਤੀ ਜੀ ਮਾਰੀ ਜਾਂਦਾ। ਯਾਰ ਲਾਈਟਾਂ ਤੇ ਲਾ ਲਓ, ਹੱਦ ਹੋ ਗਈ।
ਲਓ ਜੀ, ਪਿੰਡ ਪਹੁੰਚ ਗਏ ਅਸੀਂ।
ਹਾਂ,
ਆਉਣਾ ਨਹੀਂ ਸੀ, ਧੱਕੇ ਧੁੱਕੇ ਨਾਲ ਆ ਗਏ ਆ।
ਧੱਕੇ ਨਾਲ ਲੈ ਆਂਦਾ ਤੁਹਾਨੂੰ। ਦੀਦੀ ਹੋਰੀ ਕਹਿੰਦੇ ਆਉਣਾ ਨਹੀਂ, ਧੱਕੇ ਧੁੱਕੇ ਨਾਲ ਆ ਗਏ ਆ ਤੇ ਧੱਕੇ ਨਾਲ ਲੈ ਆਂਦਾ ਇਹਨਾਂ ਸਾਰਿਆਂ ਨੂੰ। ਹੁਣ ਰੋਟੀ ਦੀ ਬਹੁਤ ਭੁੱਖ ਲੱਗੀ ਹੈ ਤੇ ਅਸੀਂ ਪਹਿਲਾਂ ਰੋਟੀ ਖਾਂਦੇ ਆ ਸਾਰੇ ਜਣੇ। ਹੋਏ ਅੱਜ ਤਾਂ ਥੱਕ ਗਏ ਸੀ, ਪਰ ਮੈਂ ਆਪਣੀ ਸ਼ਾਪਿੰਗ ਸ਼ੂਪਿੰਗ ਕਰ ਲਈ ਤੇ ਹੁਣ ਮੈਂ ਫ੍ਰੀ ਆ। ਸਿਰਫ ਮੇਰਾ ਸੈੱਟ ਸੁੱਟ ਰਹਿ ਗਿਆ, ਉਹ ਕੱਲ ਅਸੀਂ ਲੈ ਕੇ ਆਵਾਂਗੇ। ਇੱਧਰ ਦੇਖੋ ਸਾਰੇ ਬੰਦੇ ਲੱਗੇ।
ਲੈਟ ਜੀ ਬੰਦ ਕਰ ਘਰ ਦੀ ਸਾਰੀ, ਫਿਰ ਲੱਗ ਚੱਲੂਗਾ ਵਾਈਫਾਈ।
ਲੋ ਜੀ, ਟਾਈਮ ਤਿੰਨ ਵੱਜ ਚੁੱਕੇ ਨੇ। ਮੈਂ ਆ ਕੇ ਖਾਣਾ ਖੁਣਾ ਖਾ ਲਿਆ ਤੇ ਮੈਂ ਅੱਜ ਨਾ ਜਦੋਂ ਐਂਟਰੀ ਲਈ ਘਰੇ ਤੇ ਐਂਟਰੀ ਲੈਂਦਿਆਂ ਸਾਰੀ ਆਹ ਇੱਥੇ ਮੈਡਮ ਜੀ ਖੜੇ ਸੀ ਤੇ ਮੈਂ ਮੈਡਮ ਜੀ ਨੂੰ ਵੇਖ ਕੇ ਤੇ ਡਰ ਗਈ ਵੀ ਮੈਂ ਕਿਹਾ ਹਾਏ ਇਹ ਪਤਾ ਨਹੀਂ ਗੁਲਾਬੀ ਲਹਿੰਗਾ ਪਾ ਕੇ ਇੱਥੇ ਕੌਣ ਖੜਾ ਹੈ। ਬਾਕੀ ਗੱਲਾਂ ਦੀਆਂ ਗੱਲਾਂ, ਡਰੈਸ ਪੂਰੀ ਘੈਂਟ ਬਣੀ ਹੈ ਇਹ, ਪਰ ਇਹ ਬਹੁਤ ਪਤਲੇ ਨੇ ਦੀਦੀ ਜਿਹਨਾਂ ਦੀ ਡਰੈਸ ਬਣੀ ਹੈ। ਹਾਂ ਦੇਖੋ ਜੀ, ਬੜੀ ਘੈਂਟ ਲੱਗ ਰਹੀ ਹੈ। ਪਰ ਮੈਨੂੰ ਇੱਕਦਮ ਤੇ ਸਿਰ ਤੇ ਚੁੰਨੀ ਲਈ ਸੀ ਨਾ, ਮੈਨੂੰ ਐ ਹੋ ਗਿਆ, ਮੈਂ ਕਿਹਾ ਹਾਏ ਇਹ ਕੌਣ। ਤੇ ਦਮੂ ਉੱਧਰ ਸੋ ਰਹੀ ਹੈ। ਦਮੂ ਬਿਮਾਰ ਹੋ ਗਈ ਸੀਗੀ ਸਕੂਲ ਤੋਂ, ਫਿਰ ਲੈ ਆਏ ਸੀਗੇ ਉਹਨੂੰ। ਤੇ ਹੁਣ ਸਾਡੇ ਸ਼ੈਤਾਨ ਆਉਣ ਵਾਲੇ ਨੇ, ਮੈਂ ਬਸ ਉਹਨਾਂ ਨੂੰ ਲੈ ਕੇ ਆਉਣੀ ਆ। ਦੀਦੀ ਹੁਣੀ ਚਲੇ ਗਏ ਬਾਜ਼ਾਰ ਤੇ ਉਹ ਕਹਿੰਦੇ ਵੀ ਆ ਕੇ ਪਾਰਲਰ ਜਾਣਾ ਹੈ ਤੇ ਮੈਨੂੰ ਉਹ ਢੇਰ ਸਾਰੇ ਆਰਡਰ ਦੇ ਕੇ ਗਏ ਨੇ ਵੀ ਤੂੰ ਕੱਪੜੇ ਧੋ ਦੀ, ਸਬਜ਼ੀ ਦਾ ਕਹਿੰਦੇ ਅਸੀਂ ਆ ਕੇ ਬਣਾਵਾਂਗੇ ਤੇ ਅੱਜ ਪਾਰਲਰ ਜਾਣਾ ਹੈ। ਮੈਂ ਕਿਹਾ ਠੀਕ ਹੈ। ਤੇ ਮਹਿੰਦੀ ਲਾਣੀ ਹੈ, ਉਹ ਜੇ ਮੈਂ ਫੋਨ ਕਰਕੇ ਪੁੱਛਣਾ, ਮੈਂ ਪਹਿਲਾਂ ਫਤਿਹ ਹੋਰਾਂ ਨੂੰ ਰਿਸੀਵ ਕਰ ਲਾਂ, ਫਿਰ ਮੈਂ ਉਸ ਤੋਂ ਬਾਅਦ ਮਹਿੰਦੀ ਵਾਲੇ ਨਾਲ ਗੱਲ ਕਰਦੀ ਹਾਂ ਵੀ ਅਗਰ ਹੋ ਸਕਿਆ ਵੀ ਅਗਰ ਉਹ ਘਰੇ ਆ ਜਾਣ ਤਾਂ ਠੀਕ ਹੈ। ਤੇ ਬਾਕੀ ਫਾਈਨਲੀ ਅੱਜ ਰਾਜੇ ਵਾਲਾ ਸਮਾਨ ਵੀ ਚਲਾ ਗਿਆ ਤੇ ਟੈਨਸ਼ਨ ਲੱਥ ਗਈ ਦਿਮਾਗ ਤੋਂ, ਬੜੀ ਟੈਨਸ਼ਨ ਜਿਹੀ ਪੈ ਜਾਂਦੀ ਆ। ਤੇ ਚਲੋ ਜੀ ਆਪਾਂ ਉਹਨਾਂ ਨੂੰ ਲੈ ਕੇ ਆਉਂਦੇ ਹਾਂ ਟਿੱਡਿਆਂ ਟਿੱਡਿਆਂ ਜਿਹਿਆਂ ਨੂੰ। ਟਾਈਮ ਹੋ ਗਿਆ ਉਹਨਾਂ ਦਾ ਤੇ ਕੰਮ ਇੰਨੇ ਨੇ, ਅੱਜ ਸ਼ਾਮ ਨੂੰ ਵੀ ਬਹੁਤ ਕੰਮ ਨੇ ਤੇ ਉੱਧਰੋਂ ਹੈਗੇ ਨੇ ਜੀ ਸਵੇਰੇ ਫਤਿਹ ਸਿੰਘ ਹੋਰਾਂ ਦੀ ਪੀਟੀਐਮ ਵੀ ਆ ਤੇ ਮੈਂ ਸੋਚ ਰਹੀ ਹਾਂ ਵੀ ਮੈਂ ਹੀ ਜਾਵਾਂ ਪੀਟੀਐਮ ਤੇ, ਫਤਿਹ ਦੇ ਪੇਪਰ ਉੱਪਰ ਦੇਖ ਕੇ ਆਵਾਂ ਕੀ ਕੀ ਕਰਕੇ ਆਇਆ ਉਹ।
ਤੇ ਲਓ ਜੀ, ਬਾਹਰ ਦਾ ਵੈਦਰ ਦੇਖ ਲਓ ਤੁਸੀਂ। ਤੇ ਕੱਲ ਜੁੱਤੀਆਂ ਜੱਤੀਆਂ ਦੀ ਸ਼ਾਪਿੰਗ ਤਾਂ ਕਰ ਲਈ, ਹੁਣ ਸੈੱਟ ਵਗੈਰਾ ਰਹਿ ਗਏ ਨੇ, ਉਹ ਦੇਖਦੇ ਆ ਹੁਣ। ਦੀਦੀ ਹੋਣੀ ਪਤਾ ਨਹੀਂ ਅੱਜ ਕਹਿ ਰਹੇ ਸੀ ਕਿ ਸ਼ਾਇਦ ਲੈ ਕੇ ਆਉਣਗੇ, ਕਿਉਂਕਿ ਸਿਰਫ ਕੱਲ ਦਾ ਦਿਨ ਹੀ ਰਹਿ ਗਿਆ, ਜ਼ਿਆਦਾ ਟਾਈਮ ਨਹੀਂ ਹੈਗਾ ਹੁਣ। ਤੇ ਆਹ ਫੁੱਲ ਮੈਂ ਤੁਹਾਨੂੰ ਰੋਜ਼ ਦਿਖਾਉਂਦੀ ਹਾਂ, ਮੈਨੂੰ ਬੜੇ ਸੋਹਣੇ ਲੱਗਦੇ ਨੇ। ਤੇ ਇੱਕ ਯਾਰ ਕੋਈ ਹੇਅਰ ਸਟਾਈਲ ਨਹੀਂ ਬਣਾਉਣਾ ਆਉਂਦਾ ਹੈਗਾ, ਉਹ ਵੀ ਮੈਨੂੰ ਅੱਜ ਪਤਾ ਕਰਨਾ ਪੈਣਾ, ਮੈਂ ਕਰਦੀ ਹਾਂ ਫੋਨ। ਚੱਕਰ ਇਹ ਹੁੰਦਾ ਹੈ, ਇੱਕ ਤਾਂ ਨਾ ਘਰੋਂ ਕੰਮ ਕੁਮ ਕਰਕੇ ਨਿਕਲਣਾ ਹੁੰਦਾ ਤੇ ਉਸ ਚੱਕਰ 'ਚ ਪਹਿਲਾਂ ਹੀ ਲੇਟ ਹੋ ਜਾਂਦਾ, ਤੇ ਫਿਰ ਪਾਰਲਰ ਜਾ ਕੇ ਜੇ ਆਪਾਂ ਕਹੀਏ ਵੀ ਤਿਆਰ ਹੋਣਾ, ਉੱਥੇ ਵੀ ਟਾਈਮ ਲੱਗ ਜਾਂਦਾ। ਉਹੀ ਅੱਛੀ ਜਿਹੀ ਲੱਗੀ ਰਹਿੰਦੀ ਹੈ, ਕਾਹਲੀ ਜਿਹੀ ਪਈ ਰਹਿੰਦੀ ਹੈ, ਚੈਨ ਨਾਲ ਨਹੀਂ ਜਾਇਆ ਜਾਂਦਾ ਹੈਗਾ। ਬਾਕੀ ਚਲੋ ਦੇਖਦੇ ਆ, ਪਤਾ ਕਰਦੇ ਆ ਕੀ ਬਣਦਾ। ਉਹ ਚਲੇ ਗਏ ਸੰਗਰੂਰ ਮੰਮਾ ਹੁਣੀ।
ਕੌਣ? ਉਹ ਸਿੱਖਣਾ
ਹੈਂ, ਉਹ ਦਮੂ ਦੀਦੀ ਬਿਮਾਰ ਹੋ ਗਈ ਨਾ, ਉਹਨੂੰ ਲੈ ਕੇ ਚਲੇ ਗਏ ਫਿਰ। ਫਤਿਹ ਨੂੰ ਟੈਨਸ਼ਨ ਪੈ ਗਈ, ਮੰਮਾ ਹੁਣੀ ਕਿੱਥੇ ਗਏ, ਆਉਂਦੇ ਆ ਪੁੱਛਣ ਲੱਗ ਗਿਆ। ਉਹ ਫਤਿਹ, ਅੰਦਰ ਕੋਈ ਆਇਆ ਹੋਇਆ, ਤੁਹਾਡੇ ਵਾਸਤੇ ਸਰਪ੍ਰਾਈਜ਼ ਹੈ।
ਕੌਣ ਹੈ?
ਹੈਂ, ਦੇਖੋ ਤਾਂ ਸਹੀ,
ਮੰਮੂ ਹੈ।
ਆਹ ਦੇਖੋ ਇੱਧਰ, ਆ ਇੱਧਰ, ਉਹ ਦੇਖੋ।
ਇੱਧਰ ਆਂਟੀ ਹੈ।
ਕਿਹੜੀ ਆਂਟੀ? ਫਤਿਹ ਕਹਿੰਦਾ, ਫਤਿਹ ਕਹਿੰਦਾ ਆਂਟੀ ਹੈ।
ਇਹ ਰਾਸਤਾ ਮੇਰਾ ਸਿਰ ਬਾਹਰ।
ਦਮੂ ਦੀਦੀ ਦਾ ਤੇ ਹਾਲ ਪੁੱਛ ਲੋ। ਹੈਂ, ਮੂੰਹ ਸੀ ਦਮੂ ਦੀਦੀ ਛੁੱਟੀ ਪਈ ਹੈ, ਬੰਬਾਰ ਹੈ ਦਮੂ ਦੀਦੀ। ਚਲੋ ਜੀ, ਕਾਫੀ ਸ਼ੌਫੀ ਬਣਾ ਕੇ ਦਈਏ ਇਹਨਾਂ ਨੂੰ। ਦਮਨ ਵੀ ਉੱਠ ਗਈ ਹੈ ਤੇ ਮੈਂ ਆਪਣੇ ਵਾਸਤੇ ਦੇਖਦੀ ਹਾਂ ਚਾਹ ਬਣਾਉਣੀ ਆ ਤੇ ਇਹਨਾਂ ਨੂੰ ਮੈਂ ਕਾਫੀ ਬਣਾ ਕੇ ਦਿੰਨੀ ਆ। ਮੈਂ ਅੱਧਾ ਕੁ ਘੰਟਾ ਰੈਸਟ ਕਰਾਂਗੀ, ਕਿਉਂਕਿ ਕੱਪੜੇ ਧੋਣ ਵਾਲੇ ਨੇ, ਉਹ ਧੋਣੇ ਨੇ, ਫਿਰ ਜਾਣਾ ਵੀ ਹੈ।
ਕਿੱਥੇ ਜਾਣਾ?
ਆਪਣਾ ਵੈਸੇ ਔਖਾ ਹੀ ਹੈ ਨਾ, ਕਿਤੇ ਜਾਣਾ ਹੋਵੇ ਤਾਂ ਕਰਕੇ ਜਾਓ, ਆਉਂਦਿਆਂ ਵੀ। ਸੰਡੇ ਨੂੰ ਫੰਕਸ਼ਨ ਤੇ ਨਹੀਂ ਜਾਣਾ?
ਕਿਹੜੇ ਫੰਕਸ਼ਨ ਤੇ?
ਕੱਲ ਤੁਹਾਡੀ ਪੀਟੀਐਮ ਹੈ ਨਾ?
ਹੂੰ ਹੂੰ।
ਹੂੰ ਹਾਂ, ਪਟਾਕੇ ਪੈਣਗੇ ਕੱਲ ਨੂੰ।
ਦੱਸੋ।
ਫਤਿਹ ਨਹੀਂ ਪੁੱਤ, ਇਹ ਤਾਂ ਸੰਡੇ ਨੂੰ ਜਾਣਾ ਅਜੇ, ਅੱਜ ਥੋੜੀ ਜਾਣਾ ਹੈ।